ਹਾਂਜੀ ਹਾਂਜੀ ਹਾਂਜੀ।
ਹੂੰ ਇੱਕ ਤੁਸੀਂ ਐਨਕ ਮਾ ਬੜੇ ਸਮਾਰਟ ਲੱਗਦੇ ਹੋ, ਐਨਕ ਵਾਲਾ ਕਿਆ ਸੀਨ ਆ? ਕਹਿੰਦੇ ਵੀ ਜਦੋਂ ਤੁਸੀਂ ਦਫ਼ਤਰ ਡਿਊਟੀ ਕਰਦੇ ਸੀ ਉਸ ਵਕਤ ਵੀ ਸਵੇਰੇ ਨੌਂ ਵਜੇ ਜਾਂਦੇ ਤੇ ਸ਼ਾਮ ਨੂੰ ਸੱਤ ਵਜੇ ਤੱਕ ਐਨਕ ਹੀ ਨਹੀਂ ਤਾਰਦੇ, ਐਨਕ ਵਾਲਾ ਕਿਆ ਰਾਜ ਆ?
ਹਾਂਜੀ। ਹਾਂਜੀ, ਇਹ ਵੀ ਤੁਹਾਡੀ ਗੱਲ ਤੁਸੀਂ ਗ- ਸੁਣੀ ਹੈ ਕਿਸ ਤੋਂ ਗੱਲ?
ਮੈਂ ਸੁਣੀ ਹੈ, ਕਹਿੰਦੇ ਆ, ਕਹਿੰਦੇ ਐਨਕ ਨਹੀਂ ਤਾਰਦੇ ਭਾਈ ਸਾਹਿਬ, ਜਦ ਵੀ ਗੱਡੀ ਨਾਲ ਜਦ ਐਨਕ, ਨੀਚੇ ਉਤਰੇ ਜਦ ਐਨਕ, ਬਾਹਰ ਗਏ ਜਦ ਐਨਕ।
ਹਾਂਜੀ ਹਾਂਜੀ, ਇਹ ਕਿਹਾ ਹੈ ਜੀ ਕਿ ਮੇਰੀ ਨਾ ਕੁਛ ਅੱਖ 'ਚ ਕੁਦਰਤੀ ਕੋਈ ਪ੍ਰੋਬਲਮ ਹੋ ਗਈ ਹੈ ਕਿ ਜਿੱਦਾਂ ਹੁਣ ਮੈਂ ਦੇਖੂੰਗਾ ਸਮਝ ਲਓ ਤੁਹਾਡੇ ਵੱਲ ਨੂੰ, ਤਾਂ ਤੁਹਾਡੇ ਨਾਲ ਦੇਖ ਤਾਂ ਮੈਂ ਤੁਹਾਨੂੰ ਰਿਹਾ, ਤੇ ਤੁਹਾਨੂੰ ਲੱਗੇਗਾ ਇਹ ਹੋਰ ਕਿਤੇ ਦੇਖ ਰਿਹਾ।
ਹੂੰ ਹਾਂ ਹਾਂ, ਐਨਕ ਸਰਦਾਰ ਕੇ ਦਿਖਾਓ।
ਆ ਲਓ ਜੀ, ਐਨਕ ਉਤਾਰ ਕੇ ਦਿਖਾ ਦਿੰਦਾ।
ਹਾਂ,
ਇਹ ਥੋੜ੍ਹਾ ਜਿਹਾ ਨਾ ਅੱਖ ਦੇ ਵਿੱਚ ਕੋਈ ਨਾ,
ਨਾ ਹੁਣ ਤੁਸੀਂ ਮੇਰੇ ਕੰਨੀ ਦੇਖ ਰਹੇ ਆ,
ਤੁਹਾਨੂੰ ਲੱਗਦਾ ਹੈ ਵੀ
ਮੈਨੂੰ ਤਾਂ ਲੱਗਦਾ।
ਇਹ ਥੋੜ੍ਹੀ ਨਾ ਅੱਖ ਦੀ ਨਾ ਆਪਣਾ ਜਿਹੜੀ ਹੈ ਲੋਕੇਸ਼ਨ ਆਊਟ ਹੋ ਗਈ ਹੈ, ਅਲਾਈਨਮੈਂਟ ਆਊਟ ਹੈ।
ਹਾਂ, ਨਹੀਂ ਮਤਲਬ ਇਹ ਕਿਹਾ ਜਾ ਸਕਦਾ ਅੱਖਾਂ 'ਚ ਸ਼ਰਾਬ ਗੋਰੀਏ, ਇਹ ਗਾਣਾ ਸੂਟ ਹੁੰਦਾ ਵੀ ਅੱਖਾਂ 'ਚ ਨੈਣ 'ਚ ਨੈਣਾਂ 'ਚ ਸ਼ਰਾਬ ਆਈ ਵੀ ਹੈ।
ਨਹੀਂ, ਸ਼ਰਾਬ ਤਾਂ ਆਈ ਹੋਈ ਹੈ, ਤੁਹਾਡੀ ਗੱਲ ਠੀਕ ਹੈ, ਪਰ ਮੈਂ ਤਾਂ ਬਚਾਓ ਕਰਨਾ ਨਾ ਕਿ ਮੰਨ ਕੇ ਚੱਲੋ ਮੈਂ ਕਿਸੇ ਫੰਕਸ਼ਨ 'ਚ ਚਲੇ ਗਿਆ ਬਗੈਰ ਐਨਕਾਂ ਤੋਂ, ਤਾਂ ਉੱਥੇ ਤਾਂ ਜੁੱਤੀਆਂ ਖਾਣੇ ਵਾਲਾ ਕੰਮ ਹੋ ਜਾਏਗਾ ਕਿ ਦੇਖ ਰਿਹਾ ਮੈਂ ਆਪਣੀ ਜਨਾਨੀ ਵੱਲ ਨੂੰ ਤਾਂ ਦੂਈ ਜਨਾਨੀ ਕਹੇ ਭਾਈ ਮੇਰੇ ਵੱਲ ਨੂੰ ਦੇਖੀ ਜਾ ਰਿਹਾ।
ਹਾਂ ਹਾਂ ਹੂੰ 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 ਹਾਂ।
ਇਸ ਕਰਕੇ ਮੈਂ ਐਨਕ ਲਗਾ ਕੇ ਰੱਖਦਾ ਜੀ।
ਪਰ ਸਿਹਤ ਦੇਖ ਕੇ ਡਰ ਡਰ ਵੀ ਸਕਦੀ ਹੈ, ਅਗਲੀ ਕਹਿੰਦੀ ਯਾਰ ਵੀ ਪੰਗਾ ਨਹੀਂ ਲੈਣਾ, ਕਿਤੇ ਮੁੱਕਾ ਮੱਕਾ ਮਾਰਤੇ ਹੋਈਆਂ ਨਾ ਦਿੱਲੀ ਪਹੁੰਚਾ ਦੇਵੇ।
ਨਹੀਂ ਨਹੀਂ, ਮੈਂ ਇੱਦਾਂ ਦਾ ਨਹੀਂ ਜੀ, ਮੈਂ ਤਾਂ ਬਹੁਤ ਨਿਹਾਇਤ ਸ਼ਰੀਫ ਆਦਮੀ ਹਾਂ ਜੀ, ਰਾਧੇ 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 ਕਰਨੇ ਵਾਲਾ ਬੰਦਾ ਹੈ।
ਜਲੇਬੀ ਵਰਗੇ ਸਿੱਧੇ। ਚਲੋ ਜੈ ਸ਼੍ਰੀ ਰਾਧੇ, ਉਹ ਤਾਂ ਜ਼ਰੂਰੀ ਹੈ।
ਹਾਂਜੀ, ਜੈ ਸ਼੍ਰੀ ਰਾਧੇ।
ਆ ਤੇ ਇਹ ਸਨ ਅਟਵਾਲ ਸਾਹਿਬ, ਤੇ ਜ਼ਰੂਰ ਵਿਚਾਰ ਚਰਚਾ ਕਰੀਆਂ ਤੇ ਬੜਾ ਬੜਾ ਵਧੀਆ ਲੱਗਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਅਸੀਂ ਪਾਰਟ ਟੂ ਫੇਰ ਦੁਬਾਰਾ ਇਹਨਾਂ ਦੇ ਨਾਲ ਗੱਲਬਾਤ ਕਰੀਏ ਤੇ ਹੋਰ ਜ਼ਿੰਦਗੀ ਦੇ ਕਿੱਸੇ ਜੋ ਕਿ ਅਟਵਾਲ ਸਾਹਿਬ ਦੇ ਹੋਰ ਜ਼ਿੰਦਗੀ ਦੇ ਕਿੱਸੇ ਆ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੇ ਕਰੀਏ, ਕਿਉਂਕਿ ਇੱਕ ਇਹਨਾਂ ਦੀ ਭਾਰੀ ਸਿਹਤ ਹੀ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਅਕਸਰ ਇਹ ਹੱਸਦੇ ਹੋਏ ਨਜ਼ਰ ਆਉਂਦੇ ਨੇ ਤੇ ਇਹਨਾਂ ਦੀ ਹਾਸੀ ਬੜੀ ਘੈਂਟ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।